ਸਾਂਭ ਰਹੇ ਨੇ ਅਹੁਦਾ, ਨਗਰ ਨਿਗਮ ਪਹੁੰਚੇ ਨੇ ਡਾਕਟਰ ਰਵਜੋਤ। ਡਾਕਟਰ ਰਵਜੋਤ ਨੇ ਮੰਤਰੀ ਵਜੋਂ ਆਪਣਾ ਸਾਂਭਿਆ ਚਾਰਜ। ਪੰਚਾਇਤੀ ਚੋਣਾਂ ਤੋਂ ਬਾਅਦ ਨਿਗਮ ਚੋਣਾਂ ਦੀ ਵੀ ਤਿਆਰੀ ਡਾਕਟਰ ਰਵਜੋਤ ਸਿੰਘ ਦੇ ਵੱਲੋਂ ਕਿਹਾ ਗਿਆ।
ਦੇਖਦੇ ਹੋ ਜ਼ਿੰਮੇਵਾਰੀ ਨੂੰ ਔਰ ਕੀ ਕੁਝ ਅ, ਜਿਹੜਾ ਹੈ ਨਵੀਂ ਜ਼ਿੰਮੇਵਾਰੀਆਂ ਤੁਸੀਂ ਜਿਹੜਾ ਇਸ ਚ ਵਧਾਓ?
ਜੀ, ਅ, ਸਭ ਤੋਂ ਪਹਿਲਾਂ ਮੈਂ ਉਸ ਅਕਾਲ ਪੁਰਖ ਦਾ ਮੈਂ ਧੰਨਵਾਦ ਕਰਦਾ ਮੈਂ ਧੰਨਵਾਦ ਕਰਦਾ ਮੈਂ ਆਮ ਆਦਮੀ ਪਾਰਟੀ ਦੀ ਪੂਰੀ ਹਾਈ ਕਮਾਂਡ, ਸਾਡੇ ਨੈਸ਼ਨਲ ਕਨਵੀਨਰ ਜੀ ਡਾਕਟਰ ਸੰਦੀਪ ਪਾਠਕ, ਮਨੀਸ਼ ਜੀ, ਸੰਜੇ ਸਿੰਘ ਜੀ, ਰਾਘਵ ਜੀ ਤੇ ਸਾਡੀ ਪੰਜਾਬ ਦੀ ਪੂਰੀ ਟੀਮ, ਆਮ ਆਦਮੀ ਪਾਰਟੀ ਸਰਕਾਰ, ਸਾਡੇ ਸੀਐਮ ਸਾਹਿਬ ਡਾ- ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਤੇ ਮੇਰੇ ਪੂਰੇ ਕੈਬਨਿਟ ਸਾਥੀ, ਐਮਐਲਏ ਸਹਿਬਾਨ ਤੇ ਪੰਜਾਬ ਦੀ ਸੰਗਤ ਦਾ ਤੇ ਆਪਣੇ ਹਲਕੇ ਸ਼ਾਮ ਚੁਰਾਸੀ ਸੰਗਤ ਦਾ, ਕਿ ਉਹਨਾਂ ਦੀ ਬਦੌਲਤ ਅੱਜ ਜੋ ਕਿਰਪਾ ਹੋਈ ਆ, ਅੱਜ ਜੋ ਸਾਨੂੰ ਇੱਕ ਨਵੀਂ ਜ਼ਿੰਮੇਵਾਰੀ ਮਿਲੀ, ਇੱਕ ਨਵੀਂ ਪਾਰੀ ਖੇਲਣ ਨੂੰ ਸਾਨੂੰ ਮੌਕਾ ਦਿੱਤਾ ਹੈਗਾ। ਤੇ ਮੈਂ ਜਿਸ ਵਿਸ਼ਵਾਸ ਦੇ ਨਾਲ, ਜਿਸ ਆਸ ਦੇ ਨਾਲ ਸਾਨੂੰ ਉਹਨਾਂ ਨੇ ਮੌਕਾ ਦਿੱਤਾ, ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਤੇ ਮੈਂ ਵਿਸ਼ਵਾਸ ਦਵਾਉਂਦਾ ਉਹਨਾਂ ਨੂੰ, ਉਸ ਤੋਂ ਵੱਧ ਆਸ ਮਾਨ ਦੇ ਨਾਲ ਅਸੀਂ ਆਪਾਂ ਇਹ ਕੰਮ ਕਰਾਂਗੇ, ਜ਼ਿੰਮੇਵਾਰੀ ਨਿਭਾਵਾਂਗੇ ਜਿਹੜੀ ਪੰਜਾਬ ਦੀ ਸੇਵਾ ਲਈ ਸਾਨੂੰ ਮੌਕਾ ਦਿੱਤਾ ਹੈਗਾ। ਪਹਿਲਾਂ ਵੀ ਐਜ਼ ਐਮਐਲਏ ਅਸੀਂ ਸ਼ਾਮ ਚੁਰਾਸੀ ਦਾ ਅਸੀਂ ਕੰਮ ਕਰ ਰਹੇ ਸੀ, ਹਲਕੇ ਦੀ ਸੇਵਾ ਕਰ ਰਹੇ ਸੀਗੇ, ਤੇ ਹੁਣ ਸਾਡਾ ਜਿਹੜਾ ਹੈਗਾ ਵਰਕਿੰਗ ਏਰੀਆ ਵਧਾਤਾ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਆ, ਤੇ ਅਸੀਂ ਤਨਦੇਹੀ ਨਾਲ ਅਸੀਂ ਆਪਾਂ ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਮਿਲੀ, ਅਸੀਂ ਆਪਾਂ ਉਹਨੂੰ ਨਿਭਾਵਾਂਗੇ, ਪੂਰੀ ਕਰਾਂਗੇ ਜੀ। Very true, today is the first day. ਮੈਂ ਅੱਜ ਪਹਿਲੀ ਵਾਰ ਚਾਰਜ ਸੰਭਾਲਿਆ ਇਸ ਦਾ, ਤੇ ਅਸੀਂ ਨਾਲ ਹੀ ਆਪਾਂ ਵੀ ਕਾਲਡ ਜਿਹੜੇ ਸਾਡੇ ਕੋਰ ਟੀਮ ਹੈਗੀ ਆ ਲੋਕਲ ਬਾਡੀ ਦੀ, ਸਾਡੇ ਜਿੰਨੇ ਵੀ ਆਈਏਐਸ ਆਫੀਸ਼ੀਅਲਸ ਹੈਗੇ ਆ, ਜਿੰਨੀ ਵੀ ਟੀਮ ਹੈਗੀ ਆ, ਅਸੀਂ ਇਸ ਤੋਂ ਬਾਅਦ ਹੀ ਤੁਹਾਡੇ ਤੋਂ ਬਾਅਦ ਅਸੀਂ ਉਹਨਾਂ ਨਾਲ ਬੈਠਾਂਗੇ ਆਪਾਂ। I'll find out, we'll discuss ਅਸੀਂ ਕਿੱਥੇ ਲੈਕਿੰਗ ਹਾਂ, ਕਿੱਥੇ ਸਾਡੀ ਕਮਜ਼ੋਰੀ ਹੈ, ਜਿੱਥੇ ਕਮੀ ਪੇਸ਼ੀਆਂ ਹੈਗੀਆਂ। ਲਾਈਕ ਅਸੀਂ ਹੁਣ ਸਪੈਸੀਫਾਈ ਨਹੀਂ ਕਰ ਸਕਦੇ ਆਪਾਂ, ਲਾਈਕ ਹਰੇਕ ਕਮੇਟੀ ਦੀ, ਹਰੇਕ ਕਾਰਪੋਰੇਸ਼ਨ ਦੀ ਆਪਣੀ ਆਪਣੀ ਨੀਡਸ ਹੁੰਦੀਆਂ, ਡਿਮਾਂਡਸ ਹੁੰਦੀਆਂ।